ਅਖੀਰ ਦੇ ਵਿੱਚ ਸਾਰੇ ਹੀ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸ਼ੁਭ ਦੀਵਾਲੀ। ਇਹਦੇ ਨਾਲ ਹੀ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਜੋ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ
ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਪਰਮਾਨੰਦ ਬ੍ਰਹਮਪੁਰੀ ਜੀ, ਜਿਹੜੇ ਪੰਜਾਬ ਕੇਸਰੀ ਜਗਬਾਣੀ ਗਰੁੱਪ ਦੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੋਂ ਇੰਚਾਰਜ ਨੇ, ਉਹ ਵੀ ਸਾਡੇ ਦਰਮਿਆਨ ਪਹੁੰਚੇ ਨੇ। ਤੇ ਸਾਡੇ ਦਰਮਿਆਨ ਪਹੁੰਚੇ ਨੇ ਵਿਸ਼ੇਸ਼ ਤੌਰ ਤੇ ਪ੍ਰਦੀਪ ਭਨੋੜ ਜੀ, ਜਿਹੜੇ ਪੰਜਾਬੀ ਜਾਗਰਣ ਦੇ ਇੰਚਾਰਜ ਨੇ। ਤੇ ਇਸੇ ਤਰ੍ਹਾਂ ਵੱਖ-ਵੱਖ ਸ਼ਖਸੀਅਤਾਂ ਪਹੁੰਚ ਰਹੀਆਂ ਨੇ। ਸਾਡੇ ਦਰਮਿਆਨ ਸਿੱਧੀ ਲੁੜਵਾ ਜੀ ਪਹੁੰਚੇ ਨੇ, ਉਹਨਾਂ ਦਾ ਵੀ ਸਵਾਗਤ ਹੈ। ਦੀਪ ਸਿੰਘ ਲੱਕੜ ਜੀ ਪਹੁੰਚੇ ਨੇ, ਉਹਨਾਂ ਦਾ ਵੀ ਸਵਾਗਤ ਹੈ। ਚੇਤਰਾਮ ਰਤਨ ਜੀ ਜਿੱਥੇ ਸਾਡੇ ਕੌਂਸਲਰ ਨੇ, ਉੱਥੇ ਸਾਡੇ ਸੀਨੀਅਰ ਪੱਤਰਕਾਰ ਨੇ, ਉਹ ਵੀ ਸਾਡੇ ਦਰਮਿਆਨ ਪਹੁੰਚੇ ਨੇ। ਰਾਜ ਹਜ਼ਾਰੀ ਜੀ ਪਹੁੰਚੇ ਨੇ ਤੇ ਇਸੇ ਤਰ੍ਹਾਂ ਸਾਡੇ ਦਰਮਿਆਨ ਸ਼ਖਸੀਅਤਾਂ ਪਹੁੰਚੇ ਨੇ। ਹੁਣ ਮੈਂ ਬੇਨਤੀ ਕਰਾਂਗਾ ਚੇਤਰਾਮ ਰਤਨ ਜੀ ਨੂੰ ਕਿ ਉਹ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾਉਣ।
ਕਹਿਣ ਲੱਗਾ, ਯਾਰ ਤੁਸੀਂ ਪੱਤਰਕਾਰ, ਤੁਹਾਡੇ ਗਰੁੱਪ ਕਿੰਨੇ ਆ? ਭਾਈ ਗਰੁੱਪ ਉਹ ਆਂਦੇ ਕਹਿਣ ਕੋਲ ਪਹਿਲਾ ਗਰੁੱਪ ਬਣ ਗਿਆ ਵੀ ਅਸੀਂ ਨਹੀਂ ਜਾਣਾ। ਉੱਥੇ ਸਾਨੂੰ ਮਹਿਸੂਸ ਹੋਇਆ ਵੀ ਉਹਨਾਂ ਨੂੰ ਪਤਾ ਲੱਗਾ ਪ੍ਰਸ਼ਾਸਨ ਵੀ ਦੋ ਜਥੇਬੰਦੀਆਂ।
ਬਹੁਤ ਹੀ ਵਧੀਆ ਲੇਖਕ ਨੇ, ਜਿਨ੍ਹਾਂ ਨੇ ਪੰਜਾਬੀ ਸਾਹਿਤ ਦੀ ਝੋਲੀ
ਦੋ ਕਿਤਾਬਾਂ ਯਾਰੋ, ਇਸ ਵਾਰ ਹੋਵੇ ਪਹਿਲਾਂ ਨਾਲੋਂ ਨਿਰਾਲੀ, ਜਸ਼ਨ ਮਨਾਵੋ ਪਰ ਪੰਜਾਬ 'ਚ ਕਾਇਮ ਰਹੇ ਹਰਿਆਲੀ।
ਕਿਤਾਬਾਂ ਪਾਈਆਂ ਨੇ।
ਕਰਨੀ ਆ ਵੀ ਜੇ ਅਗਰ ਸਾਡੀ ਯੂਨਿਟੀ ਆ ਤਾਂ ਤੁਹਾਡੀ ਜਿਹੜੀ ਕਲਮ ਆ ਬਿਲਕੁਲ ਰੁਕਣੀ ਨਹੀਂ ਹੈਗੀ। ਜਗਤਾਰ ਜੀ ਨੇ ਵੀ ਇਹੀ ਗੱਲ ਦੱਸੀ ਆ, ਜਦੋਂ ਤੱਕ ਅਸੀਂ ਇਕੱਠੇ ਨਹੀਂ ਹੈਗੇ ਉਦੋਂ ਤੱਕ ਸਾਡੀ ਕਲਮ ਨੇ ਲਿਖਣ ਦੇ ਵੇਲੇ ਝਿਜਕਣਾ ਆ।
ਸਿੰਘ ਦੇ ਪਰਿਵਾਰ ਦੇ ਵਿੱਚੋਂ ਸਾਡੇ ਦਰਮਿਆਨ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ। ਸਰਬਜੀਤ ਸਿੰਘ ਰਾਣਾ ਜੀ ਪਹੁੰਚੇ ਨੇ, ਕੁਲਦੀਪ ਸਿੰਘ ਝਿੰਗੜ ਪਹੁੰਚੇ ਨੇ, ਗੁਰਨਾਮ ਸਿੰਘ ਖੁਰਦ ਜੀ ਪਹੁੰਚੇ ਨੇ, ਬਿੱਟੂ ਭੱਟੀ, ਸਾਡੇ ਜਨਰਲ ਸਕੱਤਰ ਨਵਕਾਂਤ ਭਰੋਜਾਰਾ ਜੀ ਪਹੁੰਚੇ ਨੇ, ਕੁਲਦੀਪ ਸਿੰਘ ਪਾਵਲਾ ਜੀ, ਨਛੱਤਰ ਸਿੰਘ ਬਹਿਰਾਮ ਜੀ ਪਹੁੰਚੇ ਨੇ, ਨਿਰਮਲ ਨਵਾਂਗਰਾਈ ਜੀ ਪਹੁੰਚੇ ਨੇ। ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ।
ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਗੱਲਾਂ ਤਾਂ ਉਹੀ ਆ ਜਿਹੜੀਆਂ ਇਕਜੁੱਟ ਹੁੰਦੀਆਂ, ਪਰ ਜਿੰਨੀ ਛੇਤੀ ਅਸੀਂ ਇਕਜੁੱਟ ਹੋਵਾਂਗੇ ਉਨੀ ਛੇਤੀ ਸਾਡੀ ਸੰਸਥਾ ਕਾਮਯਾਬ ਜਾਣਗੀ। ਚੇਂਜ ਕੀਤਾ, ਮੈਨੂੰ ਉਮੀਦ ਹੈ ਕਿ ਬਾਕੀ ਵੀ ਹੁਣ ਚੇਂਜ ਕਰ ਲੈਣ ਤਾਂ ਵਧੀਆ ਗੱਲ ਹੈ। ਬਸ ਇੰਨਾ ਕਹਿੰਦਾ, ਧੰਨਵਾਦ।
ਸਾਰੇ ਸਮੂਹ ਪੱਤਰਕਾਰ ਭਾਈਚਾਰੇ ਨੂੰ ਮੇਰੇ ਵੱਲੋਂ ਜੀ ਆਇਆਂ, ਸਵਾਗਤ ਹੈ ਜੀ। ਅਸੀਂ ਕੋਸ਼ਿਸ਼ ਇਹ ਕਰੀ ਜੀ ਕਿ ਸਾਡੀ ਜਿਹੜੀ ਜਥੇਬੰਦੀ ਆ ਪੰਜਾਬ ਚੰਡੀਗੜ੍ਹ ਜਰਨਲਿਸਟ ਯੂਨੀਅਨ, ਕਿ ਅਸੀਂ ਇਕੱਠੇ ਹੋ ਕੇ ਕੰਮ
ਛੋਟਿਆਂ ਤੋਂ ਵੀ ਸਿੱਖਣਾ ਤੇ ਵੱਡਿਆਂ ਤੋਂ ਵੀ ਸਿੱਖਣਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਦੀਵਾਲੀ ਦੀਆਂ ਮੁਬਾਰਕਾਂ ਆ। ਸੋ ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਸੇਵਾ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਰੱਖਿਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਸੋ ਪੱਤਰਕਾਰ ਦਾ ਦਾਇਰਾ ਵੀ ਇੱਕ ਸਮਾਜ ਸੇਵਾ ਦਾ ਦਾਇਰਾ ਆ। ਸੋ ਇਹਦੇ ਵਿੱਚ ਵੀ ਬਹੁਤ ਸਾਰੀਆਂ ਸਾਨੂੰ ਖੱਟੀਆਂ ਮਿੱਠੀਆਂ
ਬੋਲੀ ਬੋਲੇ, ਕਿੱਥੇ ਕੀ ਕੀ ਘਾਲਾ ਮਾਲਾ ਭੇਤ ਨਾ ਖੋਲ੍ਹੇ, ਲਿਖਦਾ ਜਾਵੇ ਜੋ ਜੋ ਲੀਡਰ ਕਹੇ ਢਿੱਡੋਂ ਭਾਰਾ। ਮੈਂ ਦੇਖਿਆ ਪੱਤਰਕਾਰ ਦਾ ਇੱਕ ਅਜਬ ਨਜ਼ਾਰਾ, ਸਨਮਾਨ ਲੈਣ ਲਈ ਝੁਕ ਗਿਆ ਸਾਰੇ ਦਾ ਸਾਰਾ।
ਵਿਚਾਰ ਸਾਂਝੇ ਕੀਤੇ ਨੇ। ਮੈਂ ਪਰਮਾਨੰਦ ਬ੍ਰਹਮਪੁਰੀ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਪੰਜਾਬ ਕੇਸਰੀ ਜਗਬਾਣੀ ਤੋਂ ਸਾਡੇ ਦਰਮਿਆਨ ਪਹੁੰਚੇ ਨੇ, ਉਹ ਵੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ।
ਜੀ ਕੀ ਫਤਿਹ। ਜਗੀਰਾਂ ਤੇ ਕਲਮ ਵਾਲੇ ਬੈਠੇ ਹੋਣ, ਫਿਰ ਅੱਗੇ ਬੋਲਣਾ ਬਹੁਤ ਔਖਾ ਲੱਗਦਾ। ਇੱਕ ਵਾਰੀ ਆਵਾਜ਼ ਵੀ ਖਰਾਬ ਹੈ। ਸਾਲਾਂ ਵਿੱਚ ਪਹਿਲੀ ਵਾਰੀ ਕੋਈ ਪ੍ਰੈਸ ਵਾਲੇ ਇਕੱਠੇ ਦੇਖੇ। ਅੱਜ ਤੱਕ ਕਿਸੇ ਨੇ ਵੀ ਕਿਸੇ ਪ੍ਰੈਸ ਵਾਲੇ ਨੂੰ ਅੱਗੇ ਵਧਣ ਦੀ ਗੱਲ ਨਹੀਂ ਕੀਤੀ, ਲੱਤਾਂ ਹੀ ਖਿੱਚੀਆਂ। ਮੈਂ ਤਾਂ ਜਸਵੀਰ ਭਾਜੀ ਜਦੋਂ ਤੋਂ ਨਵਾਂ ਸ਼ਹਿਰ ਆਏ ਆ, ਮੈਂ ਤਾਂ ਇਹਨਾਂ ਦਾ ਫੈਨ ਹੋ ਗਿਆ ਹਾਂ। ਨਿੱਜੀ ਕੰਮ ਤਾਂ ਚਲੋ ਹੁੰਦੇ ਰਹਿੰਦੇ ਆ, ਇੱਦਾਂ ਇਕੱਠੇ ਕਰਨਾ, ਇਹ ਸੱਚਾਈ ਹੈ ਕਿ
ਚੱਲ ਗਿਆ, ਕਿਸੇ ਪੱਤਰਕਾਰ ਨੂੰ ਉਹਨੇ ਮੂੰਹ ਨਹੀਂ ਦਿਖਾਇਆ। ਖਟਕੜ ਕਲਾਂ ਦੇ ਵਿੱਚ ਜਿੰਨੇ ਪ੍ਰੋਗਰਾਮ ਹੋ ਰਹੇ ਨੇ, ਪੱਤਰਕਾਰਾਂ ਨੂੰ ਐਡੀ ਦੂਰ ਰੱਖਿਆ ਜਾਂਦਾ ਜਿਵੇਂ ਕਿ ਉਹਨਾਂ ਤੋਂ ਮੁਸ਼ਕ ਆਉਂਦਾ ਹੁੰਦਾ।
ਜਾਂ ਜਸਵੀਰ ਨੇ ਗੱਲ ਕੀਤੀ ਆ, ਤੁਸੀਂ ਸਾਰੇ ਇਹਨਾਂ ਮਾਮਲਿਆਂ ਨੂੰ ਜਾਣਦੇ ਹੋ ਚੰਗੀ ਤਰ੍ਹਾਂ। ਮੈਂਬਰ ਪਾਰਲੀਮੈਂਟ ਕੰਗ ਜੀ ਨੂੰ, ਜਿਨ੍ਹਾਂ ਨੇ ਸਾਡੇ ਛੋਟੇ ਜਿਹੇ ਸੱਦੇ ਤੇ ਸਾਡੀ ਬੇਨਤੀ ਪ੍ਰਵਾਨ ਕੀਤੀ ਆ ਤੇ ਇੱਥੇ ਸਾਡੇ ਵਿੱਚ ਸ਼ਾਮਲ ਹੋਏ ਹਨ। ਅਤੇ ਕੁਲਜੀਤ ਸਰਾਜ ਜੀ, ਉਹ ਵੀ ਸਾਡੇ ਵੀਆਈਪੀ, ਸਾਡੇ ਅੱਜ ਦੇ ਮੁੱਖ ਮਹਿਮਾਨ ਦੇ ਨਾਲ ਆਏ ਹਨ, ਉਹਨਾਂ ਨੂੰ ਵੀ ਜੀ ਆਇਆਂ ਆਖਦੇ ਹਾਂ। ਕੰਗ ਜੀ ਨੂੰ ਅਸੀਂ ਅੱਜ ਬੁਲਾਉਣ ਤੋਂ ਸਾਡਾ ਮਕਸਦ, ਭਾਵੇਂ ਉਹ ਜਾਣਦੇ ਹਨ ਪੱਤਰਕਾਰਾਂ ਦੀਆਂ ਪ੍ਰੋਬਲਮਸ ਨੂੰ, ਪਰ ਉਹਨਾਂ ਨੂੰ ਇੱਥੇ ਬੁਲਾ ਕੇ ਕੁਝ ਉਹਨਾਂ ਦੇ ਸਨਮੁਖ ਆਪਣੀਆਂ ਜਿਹੜੀਆਂ ਪ੍ਰੋਬਲਮਸ ਹੈਗੀਆਂ ਉਹ ਰੱਖਣ ਦਾ ਸਾਡਾ ਵਿਚਾਰ ਸੀ। ਸੋ ਮੈਂ ਸਭ ਤੋਂ ਪਹਿਲਾਂ ਬੇਨਤੀ ਕਰਾਂਗਾ ਜਸਵੀਰ ਸਿੰਘ ਨੂਰਪੁਰ ਜੀ ਨੂੰ ਕਿ ਉਹ ਅੱਜ ਦੇ ਮੁੱਖ ਮਹਿਮਾਨ ਕੰਗ ਜੀ ਅਤੇ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ।
ਸਤਿਕਾਰਯੋਗ ਬਲਵਿੰਦਰ ਸਿੰਘ ਕੰਗ ਜੀ, ਮੈਂਬਰ ਪਾਰਲੀਮੈਂਟ ਹਲਕਾ ਸ਼੍ਰੀ ਅਨੰਦਪੁਰ ਸਾਹਿਬ, ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪਧਾਰੇ ਨੇ। ਅਸੀਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਬਹੁਤ ਹੀ ਕੀਮਤੀ ਸਮੇਂ ਦੇ ਵਿੱਚੋਂ ਆਪਣਾ ਸਮਾਂ ਦੇ ਕੇ ਸਾਨੂੰ ਨਿਵਾਜਿਆ, ਕਿਉਂਕਿ ਇਹਨਾਂ ਦੇ ਰੁਝੇਵੇਂ ਬਹੁਤ ਹੀ ਕੀਮਤੀ ਨੇ। ਸਾਡੇ ਨਾਲ ਵਾਅਦਾ ਕੀਤਾ ਔਰ ਬਹੁਤ ਹੀ ਸਮੇਂ ਸਿਰ ਇਹਨਾਂ ਨੇ ਪਹੁੰਚੇ। ਜਿਵੇਂ ਅੱਜ ਸਾਡਾ 21ਵਾਂ ਪ੍ਰੋਗਰਾਮ ਜਿਹੜਾ ਹਰ ਸਾਲ ਅਸੀਂ ਪੱਤਰਕਾਰ ਯੂਨੀਅਨ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਕਰਵਾਉਂਦੇ ਹਾਂ, ਹਰ ਸਾਲ ਇਹ ਜਿਹੜਾ ਪ੍ਰੋਗਰਾਮ ਹੈ ਕਿਸੇ ਮਹਾਨ ਸ਼ਖਸੀਅਤ ਨੂੰ ਅਸੀਂ ਸਮਰਪਿਤ ਕਰਦੇ ਹਾਂ। ਇਹ ਜਿਹੜਾ ਸਾਡਾ ਪ੍ਰੋਗਰਾਮ ਹੈ ਇਸ ਵਾਰ ਦਾ, ਬੱਬਰ ਅਕਾਲੀ ਲਹਿਰ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਵਡਮੁੱਲਾ ਯੋਗਦਾਨ ਪਾਇਆ ਔਰ ਸਾਡੇ ਇਲਾਕੇ ਦੇ ਵਿੱਚ ਸਭ ਤੋਂ ਵੱਧ ਜਿਹੜਾ ਦੁਆਬੇ ਦੇ ਵਿੱਚੋਂ ਜਿਹੜੀ ਬੱਬਰ ਲਹਿਰ ਉੱਠੀ ਹੈ, ਉਹਦਾ ਕੇਂਦਰ ਦੌਲਤਪੁਰ ਰਿਹਾ ਹੈ। ਇੱਥੇ ਤੋਂ ਬੱਬਰ ਸਾਹਿਬ ਛਪਿਆ ਹੈ ਔਰ ਜਿਹੜੇ ਬੱਬਰਾਂ ਨੇ ਕੁਰਬਾਨੀਆਂ ਕੀਤੀਆਂ, ਯਾਦ ਕਰਦੇ ਆ, ਜਿਹੜੀ ਸਾਡੇ ਲਈ ਬਰਦਾਸ਼ਤ ਕਰਨੀ ਸਾਰਿਆਂ ਲਈ ਔਖੀ ਹੈ, ਉਹ ਇਹ ਹੈ ਕਿ ਜਿਹੜਾ ਸਰਕਾਰ ਦੇ ਵਿੱਚ ਜਿਹੜੀ ਦਿੱਲੀ ਦੀ ਦਖਲਅੰਦਾਜ਼ੀ ਹੈ, ਬਹੁਤ ਹੈ, ਇਹ ਮੰਨਣੀ ਪਏਗੀ, ਕਿਉਂਕਿ ਬਹੁਤੇ ਕੰਮਾਂ ਦੇ ਵਿੱਚ ਜਿਹੜੇ ਸਾਡੇ ਪੰਜਾਬੀਆਂ ਦੀ ਸਾਰ ਨਹੀਂ ਲਈ ਜਾਂਦੀ, ਦਿੱਲੀ ਦੀ ਦਖਲਅੰਦਾਜ਼ੀ ਜਿਹੜੀ ਆ, ਉਹਦੇ ਵੱਲ ਪੰਜਾਬੀ ਖੁਦ ਧਿਆਨ ਦੇਣ। ਸੋ ਧੰਨਵਾਦ। ਇਹਨਾਂ ਦੇ ਮੰਗਾਂ ਦੇ ਨਾਲ ਜੇ ਕੋਈ ਲਫ਼ਜ਼ ਵੱਧ ਬੋਲ ਗਿਆ ਬਈ, ਮੈਂ ਖਿਮਾ ਦਾ।
ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ, ਜਿਨ੍ਹਾਂ ਨੇ ਮੈਂ ਸਮਝਦਾ ਹਾਂ ਪ੍ਰੈਸ ਦੀ ਦੁਨੀਆ ਦੇ ਵਿੱਚ ਉਸ ਵਕਤ ਕੰਮ ਕੀਤਾ ਇੱਥੇ ਦੁਆਬੇ ਦੇ ਵਿੱਚ, ਜਦੋਂ 9 ਵਜੇ ਤੋਂ ਬਾਅਦ ਵਿੱਚ 5 ਵਜੇ ਤੋਂ। ਸਾਡੇ ਬਹੁਤ ਹੀ ਸਤਿਕਾਰਯੋਗ ਲੁੜਵਾ ਸਾਹਿਬ, ਜੋ USA ਵਿੱਚ ਵੀ ਆ, ਕਈ ਵਾਰ ਇਹਨਾਂ ਨਾਲ ਉੱਥੇ ਵੀ ਜਾ ਕੇ ਮਿਲਣੀ ਕਰਨ ਦਾ।
ਮੇਰੇ ਭਰਾਵੋ, ਆਪਣੇ ਆਪ ਨੂੰ ਪਹਿਚਾਣੋ, ਤੁਸੀਂ ਕੌਣ ਹੋ। ਪਿਛਲਗੂ ਨਾ ਬਣੋ। ਕਿਸੇ ਪੱਤਰਕਾਰ ਨੂੰ ਸਮੱਸਿਆ ਆਉਂਦੀ ਹੈ, ਸਾਰੇ ਇਕੱਠੇ ਸਟੈਂਡ ਅਪ ਹੋਏਗੀ, ਤੁਹਾਡੀ ਪਹਿਚਾਣ ਹੋਏਗੀ ਤੁਸੀਂ ਕੌਣ ਆ। ਜੇ ਤੁਹਾਡੀ ਪਹਿਚਾਣ ਹੀ ਨਹੀਂ, ਕਿਸੇ ਪੋਲੀਟੀਸ਼ੀਅਨ ਨੇ ਨਹੀਂ ਪੁੱਛਣਾ, ਕਿਸੇ ਧਾਰਮਿਕ ਲੀਡਰ ਨੇ ਨਹੀਂ ਪੁੱਛਣਾ। ਇਹ ਹੈਗੇ ਦੋਨੇ ਹੀ ਤੁਹਾਨੂੰ ਯੂਜ਼ ਕਰਦੇ, ਧਾਰਮਿਕ ਲੀਡਰ ਵੀ ਤੇ ਪੋਲੀਟੀਸ਼ੀਅਨ ਵੀ।
ਨਾਮੀ ਕੰਮ ਕੀਤਾ ਔਰ ਅੱਜ ਤੱਕ ਕਰ ਰਹੇ। ਜਿਹੜਾ ਸੁਭਾਅ ਇੱਥੇ ਸੀ, ਅਮਰੀਕਾ 'ਚ ਵੀ ਬਿਲਕੁਲ ਉਹ ਤੋਂ ਕੋਈ ਤਬਦੀਲੀ ਨਹੀਂ ਸੁਭਾਅ ਦੇ ਵਿੱਚ ਆਈ, ਅੱਜ ਵੀ ਉਸੇ ਹੀ ਤਰ੍ਹਾਂ ਕਾਇਮ ਆ। ਤੇ ਮੈਂ ਇਹਨਾਂ ਦੇ ਮਾਣ ਦੇ ਵਿੱਚ ਇੰਨੀ ਕੁ ਗੱਲ ਕਹਿ ਸਕਦਾ ਕਿ ਦਿਲਬਾਗ ਸਿੰਘ ਹੁੰਦਾ ਸੀ, ਦਿਲਬਾਗ ਸਿੰਘ ਨੂੰ
ਸੈਣੀ, ਸੈਣੀ।
ਇਹਦੇ ਭਰਾ ਨੇ ਏਦਾਂ ਨਾ
ਸਭ ਤੋਂ ਪਹਿਲਾਂ ਮੈਂ ਤੁਹਾਨੂੰ ਤੁਹਾਡਾ ਜਿਹੜਾ ਇਹ ਪ੍ਰੋਗਰਾਮ ਆ, ਬਿਲਕੁਲ ਸਹੀ ਕਿਹਾ ਕਿ ਬੜਾ ਪ੍ਰਭਾਵਸ਼ਾਲੀ ਆ ਔਰ ਵਧੀਆ ਪ੍ਰੋਗਰਾਮ ਆ। ਇਹੋ ਜਿਹੇ ਪ੍ਰੋਗਰਾਮ ਹੋਣੇ ਚਾਹੀਦੇ ਆ ਜਿਹਦੇ ਵਿੱਚ ਸਾਰੇ ਆਪਾਂ ਇੱਕ ਦੂਜੇ ਦੇ ਰੂਬਰੂ ਹੋਈਏ, ਵਿਚਾਰ ਸੁਣੀਏ। ਔਰ ਮੈਂ ਤੁਹਾਨੂੰ ਦੀਵਾਲੀ ਦੀਆਂ, ਵਿਸ਼ਵਕਰਮਾ ਦਿਵਸ ਦੀਆਂ ਵੀ ਲੱਖ ਲੱਖ ਵਧਾਈਆਂ ਦਿੰਦਾ, ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ। ਔਰ ਜਿਹੜਾ ਅੱਜ ਦਾ ਪ੍ਰੋਗਰਾਮ ਆ, ਇੱਕ ਸੇਧ ਦਿੰਦਾ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਬੱਬਰਾਂ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਯਾਦ ਕਰਨਾ ਬਹੁਤ ਵੱਡੀ ਗੱਲ ਆ। ਔਰ ਇਹ ਜਿਹੜਾ ਤੁਹਾਡਾ ਭਾਈਚਾਰਾ ਆ, ਵਧੀਆ ਕੰਮ ਕਰ ਰਿਹਾ। ਔਰ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਮੈਂ ਕੰਗ ਸਾਹਿਬ ਅੱਗੇ ਬੇਨਤੀ ਕਰੂੰਗਾ ਕਿ ਜਿਹੜੀਆਂ ਵੀ ਇਹਨਾਂ ਦੀਆਂ ਮੰਗਾਂ ਹੈਗੀਆਂ, ਜਿਹੜੀਆਂ ਆਪਾਂ ਆਪਣੇ ਪੱਧਰ ਤੇ ਹੱਲ ਕਰ ਸਕਦੇ ਹਾਂ, ਉਹ ਅੱਜ ਜ਼ਰੂਰ ਹੱਲ ਕਰਕੇ ਜਾਇਓ। ਕੁਛ ਨਾ ਕੁਛ ਆਪਣੇ ਐਮਪੀ ਫੰਡ ਦੇ ਵਿੱਚੋਂ ਇਹਨਾਂ ਨੂੰ ਜਿਹੜਾ ਪ੍ਰੈਸ ਕਲੱਬ ਬਣਾਉਣ ਦਾ, ਕਿਉਂਕਿ ਨਵਾਂਸ਼ਹਿਰ ਜ਼ਿਲ੍ਹਾ ਬਣ ਗਿਆ ਆ, ਜ਼ਿਲ੍ਹੇ ਦੇ ਨਾਲ ਪ੍ਰੈਸ ਕਲੱਬ ਵੀ ਚਾਹੀਦਾ ਆ ਔਰ ਉਹਦੇ ਲਈ ਕੋਈ ਨਾ ਕੋਈ ਢੁਕਵਾਂ ਹੱਲ ਜ਼ਰੂਰ। ਅੱਜ ਇੱਕ ਦੀਵਾਲੀ ਦਾ ਗਿਫਟ ਮੇਰੇ ਪੱਤਰਕਾਰ ਭਰਾਵਾਂ ਨੂੰ ਦੇ ਕੇ ਜਾਇਓ। ਲੰਗੋਵਾਲ ਸਾਹਿਬ ਨੇ ਜ਼ਿਕਰ ਕੀਤਾ, ਬਿਲਕੁਲ ਸਹੀ ਗੱਲ ਆ ਕਿ ਕਦੀ ਸੱਚਾਈ ਤੋਂ ਪਿੱਛੇ ਨਹੀਂ ਹਟਣਾ ਚਾਹੀਦਾ। ਮੈਂ ਆਪਣੇ ਪੱਤਰਕਾਰ, ਅਗਰ ਮੈਂ ਕੋਈ ਗੱਲ ਗਲਤ ਕਹਿ ਗਿਆ ਹਾਂ ਤਾਂ ਤੁਹਾਡੇ ਪਹੁੰਚਣ ਤੇ ਔਰ ਸਾਨੂੰ ਇੱਥੇ ਅੱਜ ਸੱਦ ਕੇ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਾਏ ਆ, ਤੁਹਾਡੀ ਸਾਰੀ ਮੈਨੇਜਮੈਂਟ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਠਕ ਜੀ, ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਸਾਡੀ ਜਿਹੜੀ ਮੇਨ ਮੰਗ ਹੈਗੀ ਆ, ਮੇਰੇ ਖਿਆਲ 'ਚ ਪੰਜਾਬ ਦਾ ਕੋਈ ਅਜਿਹਾ ਜ਼ਿਲ੍ਹਾ ਨਹੀਂ ਹੋਣਾ ਜਿੱਥੇ ਪ੍ਰੈਸ ਕਲੱਬ ਲਈ।
ਬੱਬਰਾਂ ਦੀ ਗੱਲ ਕਰਨਾ ਚਾਹੁੰਦਾ ਕਿ ਬੱਬਰਾਂ ਤੇ ਸਾਨੂੰ ਮਾਣ ਹੈ ਔਰ ਉਹਨਾਂ ਦਾ ਸਾਡੇ ਦਿਲ ਵਿੱਚ ਸਨਮਾਨ ਹੋਣਾ ਚਾਹੀਦਾ, ਖਾਸ ਜਗ੍ਹਾ ਹੋਣੀ ਚਾਹੀਦੀ, ਕਿਉਂਕਿ ਬੱਬਰਾਂ ਨੇ ਜੋ ਸਾਡੀ ਸ਼ਾਨ ਵਧਾਈ ਹੈ, ਕੱਲਾ ਨਵੇਂ ਸ਼ਹਿਰ 'ਚ ਨਹੀਂ, ਪੰਜਾਬ
ਕਿ ਪੰਜਾਬ ਯੂਨੀਵਰਸਿਟੀ 2001 ਤੋਂ ਮੈਂ ਆਪਣੀ ਸਮਾਜਿਕ, ਚਾਹੇ ਉਹਨੂੰ ਸਟੂਡੈਂਟ ਐਕਟਿਵਿਜ਼ਮ ਕਹਿ ਲਓ, ਰਾਜਨੀਤੀ ਕਹਿ ਲਓ, ਉਹਦੀ ਸ਼ੁਰੂਆਤ ਕੀਤੀ ਸੀ। ਅੱਜ 25 ਸਾਲ ਬਾਅਦ ਮੈਂ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ 'ਚ ਇਸ ਪਵਿੱਤਰ ਧਰਤੀ ਸ਼੍ਰੀ ਅਨੰਦਪੁਰ ਸਾਹਿਬ, ਜਿੱਥੇ ਖਾਲਸੇ ਦਾ ਜਨਮ ਹੋਇਆ, ਉਹਦੀ ਨੁਮਾਇੰਦਗੀ ਤੁਹਾਡੀ ਬਦੌਲਤ ਕਰ ਰਿਹਾ ਹਾਂ।
ਬੱਬਰ ਦਲੀਪ ਸਿੰਘ ਗੋਸਲ।
ਇੱਧਰ ਦੇਖਿਓ ਜੀ, ਇੱਧਰ ਦੇਖਿਓ ਜੀ।
ਬੱਬਰ ਦਲੀਪ ਸਿੰਘ ਗੋਸਲ।
ਇੱਧਰ ਦੇਖਿਓ ਭਾਜੀ।
ਬੱਬਰ ਦਲੀਪ ਸਿੰਘ ਗੋਸਲ ਦੇ ਪਰਿਵਾਰ ਵੱਲੋਂ।
ਓਕੇ ਜੀ।
ਬੱਬਰ ਰਾਵਲ ਸਿੰਘ ਗੋਬਿੰਦਪੁਰ। ਹੁਸਨ ਲੜਵਾ ਜੀ।
ਲੜੋਆ ਸਾਹਿਬ ਇੱਧਰ। ਓਕੇ। ਔਰ ਪਾਰਲੀਮੈਂਟ ਮੈਂਬਰ ਕੰਗ ਜੀ ਦਾ ਸਨਮਾਨ ਕਰਦੇ ਹੋਏ।
ਦੇਖਿਓ ਜੀ, ਇੱਧਰ ਦੇਖਿਓ ਜੀ।
ਨਵੇਂ ਸ਼ਹਿਰ ਵਾਲੇ ਤਾੜੀਆਂ ਨਹੀਂ ਮਾਰਦੇ। Thank you ਜੀ।
ਸਾਡੇ ਇੱਥੇ ਸਾਡੇ ਪਾਵਰ ਖਤਮ ਹੋ ਗਈ।
ਇੱਧਰ ਦੇਖਿਓ ਜੀ, ਇੱਧਰ ਦੇਖਿਓ ਜੀ।
ਲਵਕਾਂਤ ਪਰਮਜਾਰਾ, ਦੀਪ ਸਿੰਘ ਪਾ।
ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ 98763 79499, 98763 79499।